ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਆ ਕਿ ਸਾਡਾ ਖਾਨਦਾਨੀ ਆਯੁਰਵੈਦਿਕ ਦਵਾਈਆਂ ਦਾ ਵੀ ਕੰਮ ਹੈ, ਜਿੱਥੇ ਸਾਡਾ Nawanshahr Doaba YouTube channel ਚੱਲਦਾ ਆ। ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਤੁਸੀਂ ਕੁਝ ਘਰੇਲੂ ਨੁਸਖੇ ਵੀ ਜਿਹੜੇ ਆ ਆਪਣੇ ਚੈਨਲ ਦੇ ਉੱਪਰ ਦੱਸਿਆ ਕਰੋ, ਕਿਉਂਕਿ ਤੁਹਾਡਾ ਪੁਰਾਣਾ ਕੰਮ ਹੈਗਾ ਆ। ਤੇ ਅੱਜ ਮੈਂ ਤੁਹਾਨੂੰ ਜਿਹੜਾ ਇੱਕ ਘਰੇਲੂ ਨੁਸਖਾ ਦੱਸਣ ਜਾ ਰਿਹਾ ਆ, ਮੇਰਾ ਅਜਮਾਇਆ ਹੋਇਆ ਆ, ਮੇਰਾ ਖੁਦ ਦਾ ਅਜਮਾਇਆ ਹੋਇਆ ਆ। ਹੋਇਆ ਕੀ ਕਿ ਮੇਰੇ ਨਾ ਇੱਥੇ ਆਪਣੇ ਨੱਕ ਦੇ ਕੋਲ ਇੱਥੇ ਇੱਕ ਜਿੱਦਾਂ ਇੱਕ ਗੁਬਾਰਾ ਜਿਹਾ ਫੁੱਲ ਜਾਂਦਾ ਆ, ਇਸ ਤਰ੍ਹਾਂ ਮੱਸਾ ਹੋ ਗਿਆ। ਤੁਸੀਂ ਬਹੁਤ ਸਾਰੇ ਲੋਕਾਂ ਦੇ ਵੀ ਦੇਖਿਆ ਹੋਣਾ ਆ ਇਸ ਤਰ੍ਹਾਂ ਕਿ ਮੂੰਹ ਦੇ ਉੱਪਰ ਜਿਸ ਤਰ੍ਹਾਂ ਇੱਕ ਗੁਬਾਰਾ ਫੁੱਲਿਆ ਹੁੰਦਾ ਆ, ਇਸ ਤਰ੍ਹਾਂ ਛੋਟੇ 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 ਮੱਸੇ ਜਿਹੇ ਹੋ ਜਾਂਦੇ ਹੈਗੇ। ਤੇ ਜਦੋਂ ਤੁਸੀਂ ਕਿਸੇ ਡਾਕਟਰ ਕੋਲ ਜਾਂਦੇ ਆ, ਉਹ ਤੁਹਾਨੂੰ ਐਂਟੀਬਾਇਓਟਿਕ ਦੇ ਦਿੰਦੇ ਹੈਗੇ ਆ ਕਿ ਸ਼ਾਇਦ ਅੰਦਰੋਂ ਗਤੀ ਇਹ ਸੁੱਕ ਜਾਣਗੇ। ਪਰ ਹੁੰਦਾ ਕੀ ਆ, ਸੁੱਕਦੇ ਨਹੀਂ ਹੈਗੇ, ਥੋੜ੍ਹੀ ਦੇਰ ਬਾਅਦ ਫੇਰ ਹੋ ਜਾਂਦੇ ਆ। ਤੁਸੀਂ ਫਿਰ ਕੀ ਕਰਦੇ ਆ ਕਿ ਸਰਜਰੀ ਵਾਲੇ ਕੋਲ ਜਾਂਦੇ ਆ। ਸਰਜਰੀ ਵਾਲਾ ਕੀ ਕਰਦਾ ਆ ਕਿ ਉਹਨੂੰ ਕੱਟ ਦਿੰਦਾ ਹੈਗਾ ਆ, ਪਰ ਉਹ ਫਿਰ ਤੋਂ ਹੋਣੇ ਸ਼ੁਰੂ ਹੋ ਜਾਂਦੇ ਹੈਗੇ ਆ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਐਸਾ ਕਿਹੜਾ ਘਰੇਲੂ ਨੁਸਖਾ ਦੱਸਾਂਗਾ ਮੈਂ ਕਿ ਜਿਸ ਦੇ ਨਾਲ ਬਿਨਾਂ ਕੋਈ ਪੈਸਾ ਖਰਚ ਕੀਤੇ, ਬਿਨਾਂ ਕੋਈ ਦਵਾਈ ਲਗਾਏ, ਬਿਨਾਂ ਕੋਈ ਦਵਾਈ ਖਾਧੇ, ਜਿੱਥੇ ਸਰਜਰੀ ਤੱਕ ਦੀ ਲੋੜ ਪੈ ਜਾਂਦੀ ਆ ਤੇ ਉਹ ਜਿਹੜਾ ਗੁਬਾਰਾ ਜਿਹਾ ਫੁੱਲ ਜਾਂਦਾ, ਮੱਸਾ ਖਤਮ ਕਿੱਦਾਂ ਹੋ ਜਾਏਗਾ ਬਿਨਾਂ ਕੋਈ ਜੜੀ ਬੂਟੀ ਲਗਾਏ, ਬਿਨਾਂ ਕੋਈ ਐਂਟੀਬਾਇਓਟਿਕ ਖਾਧੇ, ਉਹ ਕਿਸ ਤਰ੍ਹਾਂ ਖਤਮ ਹੋ ਜਾਏਗਾ। ਮੈਂ ਖੁਦ ਵੀ ਅਜਮਾਇਆ ਇਹ। ਔਰ ਤੁਸੀਂ ਨਾ ਵੀਡੀਓ ਨੂੰ ਚੱਲਦੇ ਚੱਲਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਹੁਣ ਤੁਹਾਨੂੰ ਹਰ ਰੋਜ਼ ਇੱਕ ਘਰੇਲੂ ਨੁਸਖਾ ਜੋ 100% ਅਜਮਾਇਆ ਹੋਇਆ ਹੋਏਗਾ, 100%, 1% ਨਹੀਂ, ਅਜਮਾਇਆ ਹੋਇਆ ਹੋਏਗਾ ਤੇ ਜਿਸ ਤੇ ਤੁਹਾਡਾ ਕੋਈ ਪੈਸਾ ਵੀ ਨਹੀਂ ਲੱਗੇਗਾ ਔਰ ਪਹਿਲੇ ਦਿਨ ਰਿਜ਼ਲਟ ਆਏਗਾ। ਵੀਡੀਓ ਨੂੰ ਸਕਿੱਪ ਕਰਕੇ ਨਾ ਦੇਖਿਆ ਕਰੋ, ਫਿਰ ਤੁਹਾਡੇ ਜਿਹੜੀ ਆ ਕਿ ਹੋ ਸਕਦਾ ਵਿੱਚੇ ਵਿੱਚ ਮੈਂ ਗੱਲ ਕਰਦੇ ਨੁਸਖਾ ਦੱਸ ਦਵਾਂ ਤੇ ਲੰਘ ਜਾਵੇ। ਔਰ ਤੁਹਾਨੂੰ ਮੈਂ ਫਿਰ ਤੋਂ ਦੱਸ ਰਿਹਾ, ਮੇਰੇ ਇੱਥੇ ਮੱਸਾ ਜਿਹਾ ਹੋ ਗਿਆ, ਜਿੱਦਾਂ ਗੁਬਾਰਾ ਫੁੱਲ ਜਾਂਦਾ ਨਾ, ਇਸ ਤਰ੍ਹਾਂ ਹੋ ਗਿਆ। ਔਰ ਥੋੜ੍ਹਾ ਥੋੜ੍ਹਾ ਕਦੀ ਕਦੀ ਦਰਦ ਵੀ ਕਰਦਾ ਸੀ। ਮੈਂ ਕੋਈ ਧਿਆਨ ਨਹੀਂ ਦਿੱਤਾ, ਚੱਲ ਮੈਂ ਕਿਹਾ ਹੈਗਾ ਤੇ ਕੋਈ ਗੱਲ ਨਹੀਂ ਹੈਗੀ। ਇਹ ਸੱਚਾਈ ਦੱਸ ਰਿਹਾ, ਸ਼ਾਇਦ ਮੇਰੀਆਂ ਪਹਿਲੀਆਂ ਫੋਟੋਆਂ ਹੋਣ, ਮੈਂ ਤੁਹਾਨੂੰ ਦਿਖਾ ਵੀ ਸਕਦਾ ਹਾਂ। ਲੇਕਿਨ ਮੈਂ ਇਲਾਜ ਵਗੈਰਾ ਵੀ ਨਹੀਂ ਕੀਤੇ, ਐਵੇਂ ਦੱਸਾਂ, ਝੂਠ ਨਹੀਂ ਬੋਲਦਾ। ਫਿਰ ਮੈਨੂੰ ਜਦੋਂ ਕਈ ਕਹਿਣ ਲੱਗ ਪਏ, ਯਾਰ ਆਹ ਤੇਰੇ ਨੱਕ ਦੇ ਕੋਲ ਐਡਾ ਵੱਡਾ ਹੋਇਆ, ਤੂੰ ਖੁਦ ਵੈਦ ਹੈਗਾ, ਤੂੰ ਕਿਉਂ ਨਹੀਂ ਕਰਦਾ? ਫਿਰ ਮੈਨੂੰ ਸ਼ਰਮ ਜਿਹੀ ਵੀ ਆਈ, ਆਹੋ ਯਾਰ, ਮੈਂ ਕਿਹਾ ਮੈਂ ਧਿਆਨ ਨਹੀਂ ਕਰ ਰਿਹਾ, ਮੈਨੂੰ ਧਿਆਨ ਕਰਨਾ ਚਾਹੀਦਾ ਆ।
ਹੁਣ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, ਪਰ ਇੱਕ ਗੱਲ ਆ, ਜਿਹੜੀ ਮੈਂ ਗੱਲ ਦੱਸਣ ਜਾ ਰਿਹਾ ਆ, 100% ਨਹੀਂ, 1,00,000% ਸਹੀ ਦੱਸਣ ਜਾ ਰਿਹਾ ਤੁਹਾਨੂੰ ਮੈਂ। ਰਿਜ਼ਲਟ ਪਹਿਲੇ ਦਿਨ ਹੀ ਆਏਗਾ ਔਰ ਰਿਜ਼ਲਟ ਇਸ ਤਰ੍ਹਾਂ ਦਾ ਆਏਗਾ ਕਿ ਤੁਸੀਂ ਹੈਰਾਨ ਹੋ ਜਾਓਗੇ, ਕਹੋਗੇ ਕਿ ਕੈਂਥ ਸਾਹਿਬ, ਵੈਦ ਸਾਹਿਬ, ਤੁਸੀਂ ਇੱਦਾਂ ਦਾ ਨੁਸਖਾ ਦੱਸਿਆ ਕਿ ਵਾਕਿਆ ਨਾ ਤਾਂ ਸਾਨੂੰ ਚਿਹਰੇ 'ਤੇ ਸਰਜਰੀ ਕਰਾਉਣ ਦੀ ਲੋੜ ਪਈ, ਨਾ ਕੋਈ ਟਿਊਬ ਲਾਉਣ ਦੀ ਲੋੜ ਪਈ, ਨਾ ਕੋਈ ਐਂਟੀਬਾਇਓਟਿਕ ਖਾਣ ਦੀ ਲੋੜ ਪਈ, ਬਿਨਾਂ ਕਿਸੇ ਚੀਜ਼ਾਂ ਤੋਂ ਇਹ ਮੱਸਾ ਜਿਸ ਦਿਨ ਪਹਿਲੀ ਰਾਤ ਹੀ ਵਰਤੋਂ ਕੀਤੀ ਤਾਂ ਦੂਸਰੀ ਸਵੇਰ ਨੂੰ ਦੇਖਿਆ ਤਾਂ ਮੱਸਾ ਅੱਧਾ ਘਟ ਚੁੱਕਾ ਸੀ। ਇਹ 4-5 ਦਿਨ ਦੇ ਅੰਦਰ ਟੋਟਲ ਖਤਮ, ਬਿਨਾਂ ਦਾਗ ਪਏ, ਚਿਹਰੇ 'ਤੇ ਦਾਗ ਵੀ ਨਹੀਂ ਪਏਗਾ। ਲਓ ਜੀ, ਹੁਣ ਮੈਂ ਤੁਹਾਨੂੰ ਫਿਰ ਨੁਸਖਾ ਦੱਸਾਂ, ਪਰ ਮੰਨ ਲਿਓ ਮੇਰੀ ਗੱਲ। ਦੇਖੋ, ਸਰੀਰ ਸਾਡਾ ਆਪਣਾ ਆ, ਸਾਰਾ ਅੰਗ ਸਾਡੇ ਸਾਰੇ ਆਪਣੇ ਹੈਗੇ ਆ, ਤੇ ਘੋਲ ਕਾਹਦੀ ਕਰਨੀ ਆ? ਹੁਣ ਜਿਹੜਾ ਇਹ ਤੁਹਾਡਾ ਮੱਸਾ ਹੈ, ਜਦੋਂ ਤੁਸੀਂ ਰਾਤ ਨੂੰ ਸੌਣਾ, ਕੁਰਲੀ ਬੁਰਸ਼ ਕਰਕੇ ਸੌਣਾ। ਜਦੋਂ ਰਾਤ ਨੂੰ ਸੌਣਾ ਨਾ ਤੁਸੀਂ, ਬੁਰਸ਼ ਕਰਕੇ ਸੌਣਾ, ਕੁਰਲੀ ਕਰਕੇ ਸੌਣਾ। ਉਸ ਤੋਂ ਬਾਅਦ ਤੁਸੀਂ ਕੁਛ ਵੀ ਨਹੀਂ ਲੈਣਾ ਹੈਗਾ, ਕੁਛ ਵੀ ਨਹੀਂ ਖਾਣਾ। ਦੇਖੋ, ਮੇਰੀ ਗੱਲ ਨੂੰ ਅਗਰ ਮਜ਼ਾਕ ਸਮਝੋਗੇ ਤਾਂ ਉਹ ਤੁਹਾਡੀ ਮਰਜ਼ੀ ਆ, ਗੱਲ ਨੂੰ ਅਜ਼ਮਾ ਲਓਗੇ ਤਾਂ ਪਹਿਲੇ ਦਿਨ ਚੁਟਕੀਆਂ ਦੇ ਵਿੱਚ ਰਿਜ਼ਲਟ ਆ ਜਾਏਗਾ। ਜਿਹੜਾ ਇੱਦਾਂ ਮੱਸਾ ਹੋ ਜਾਂਦਾ, ਫੁੱਲ ਜਾਂਦਾ ਆ, ਉਹ ਮਤਲਬ ਆ ਕਈਆਂ ਦੇ ਮੱਥੇ 'ਤੇ ਹੋ ਜਾਂਦਾ ਆ, ਗੱਲ੍ਹਾਂ 'ਤੇ ਹੋ ਜਾਂਦਾ, ਨੱਕ 'ਤੇ ਹੋ ਜਾਂਦਾ, ਕਿਤੇ ਵੀ ਹੋ ਜਾਂਦਾ ਆ ਉਹ। ਉਹਦਾ ਕਲਰ ਵੀ ਜਿਹੜਾ ਆ ਥੋੜ੍ਹਾ ਗੋਲਡਨ ਟਾਈਪ ਹੁੰਦਾ ਹੈਗਾ ਆ, ਖਤਮ ਹੋ ਜਾਏਗਾ ਬਿਲਕੁਲ। ਇੱਦਾਂ ਕਰੋ, ਇੱਕ ਦਿਨ ਤਾਂ ਅਜ਼ਮਾ ਕੇ ਦੇਖ ਲਓ। ਤੁਸੀਂ ਕੀ ਕਰਨਾ ਆ, ਰਾਤ ਨੂੰ ਸੌਣ ਤੋਂ ਪਹਿਲਾਂ ਕੁਰਲੀ ਕਰਨੀ ਆ, ਬੁਰਸ਼ ਕਰਨਾ ਆ, ਬੁਰਸ਼ ਕਰਕੇ ਚੰਗੀ ਤਰ੍ਹਾਂ ਮੂੰਹ ਸਾਫ਼ ਕਰ ਲੈਣਾ। ਉਸ ਤੋਂ ਬਾਅਦ ਕੁਛ ਨਹੀਂ ਕਰਨਾ। ਮੰਨ ਲਓ ਤੁਹਾਡੀ ਅੱਖ 3 ਜਾਂ 4 ਵਜੇ ਖੁੱਲ੍ਹੇ, ਤੁਸੀਂ ਉਂਗਲੀ 'ਤੇ ਆਪਣਾ ਲਬ ਜਿਹੜਾ ਆ, ਪਹਿਲਾ ਥੁੱਕ, ਉਹ ਪਾ ਲੈਣਾ ਆ, ਘੋਲ ਨਹੀਂ ਕਰਨੀ, ਤੇ ਉਹਨੂੰ ਮੱਸੇ ਦੇ ਉੱਪਰ ਹਲਕਾ ਹਲਕਾ ਇੱਦਾਂ ਮਲ ਮਲ ਲੈਣਾ, ਹਲਕਾ ਹਲਕਾ। ਜਦੋਂ ਸੁੱਕ ਜਾਵੇ, ਦੂਜੀ ਵਾਰ ਫੇਰ ਪਾ ਲੈਣਾ ਹੈ, ਫੇਰ ਮਲ ਲੈਣਾ ਹੈ। ਮਤਲਬ ਜਦੋਂ ਫਿਰ ਤੁਸੀਂ ਬਿਸਤਰ ਤੋਂ ਉੱਠਣਾ ਆ, ਉੱਠਣ ਤੋਂ ਪਹਿਲਾਂ ਇੱਕ ਵਾਰ ਫੇਰ ਲਾ ਲਓ, ਮਤਲਬ ਦੋ ਤਿੰਨ ਵਾਰ ਲਾ ਲਓ। ਜਦੋਂ ਉਹ ਸੁੱਕ ਜਾਵੇ, ਤੁਸੀਂ ਰਿਜ਼ਲਟ ਦੇਖੋਗੇ। ਮੈਂ ਕਹਿੰਦਾ ਇੱਕ ਦਿਨ ਦੇ ਵਿੱਚ ਇਹ ਗਾਇਬ ਹੋ ਜਾਊ, ਗਾਇਬ। ਅਜਮਾ ਕੇ ਦੇਖੋ ਔਰ ਘੋਲ ਨਾ ਕਰੋ। ਬਹੁਤ ਸਾਰੇ ਕਹਿਣਗੇ ਕੈਂਥ ਕੀ ਦੱਸ ਰਿਹਾ ਆ। ਹੁਣ ਜਿਹੜੇ ਜਾਨਵਰ ਆ, ਉਹਨਾਂ ਦੇ ਜਿਹੜੇ ਜ਼ਖਮ ਆ, ਉਹ ਆਪਣੀ ਜੀਭ ਨਾਲ ਹੀ ਚੱਟ ਕੇ ਠੀਕ ਕਰ ਲੈਂਦੇ ਆ, ਉਹਨਾਂ ਤੇ ਕਿਹੜਾ ਦਵਾਈਆਂ ਦੇਣ ਜਾਂਦਾ ਆ? ਅਜਮਾ ਕੇ ਦੇਖੋ, ਕਮੈਂਟ ਜ਼ਰੂਰ ਆਪਣੇ ਕਰੋ। ਔਰ ਇਹੋ ਜਿਹੇ ਨੁਸਖੇ ਮੈਂ ਹੋਰ ਵੀ ਦੱਸੂੰਗਾ ਜਿੱਥੇ ਤੁਹਾਡਾ ਪੈਸਾ ਨਹੀਂ ਲੱਗੇਗਾ ਔਰ ਰਿਜ਼ਲਟ ਇੱਕ ਦਿਨ ਦੇ ਵਿੱਚ ਆਏਗਾ। ਇਸ ਕਰਕੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ। ਜਿਸ ਦਿਨ ਮੇਰੇ ਕੋਲ ਖਬਰਾਂ ਨਹੀਂ ਹੋਣਗੀਆਂ, ਉਸ ਦਿਨ ਮੈਂ ਨੁਸਖੇ ਦੱਸੂੰਗਾ। ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਔਰ ਪੱਕੀ ਗਰੰਟੀ ਆ ਕਿ ਜਿਹੜਾ ਉਹ ਮੱਸਾ ਗੋਲਡਨ ਟਾਈਪ ਜਿਹਾ ਹੋ ਜਾਂਦਾ ਆ ਚਿਹਰੇ ਦੇ ਉੱਪਰ ਔਰ ਬੁਰਾ ਲੱਗਦਾ ਹੈਗਾ ਆ, ਔਰ ਬਿਨਾਂ ਦਾਗ ਤੋਂ ਤੁਸੀਂ ਆ ਲਵ ਜਿਹੜਾ ਥੁੱਕ ਹੈਗਾ ਸਵੇਰ ਨੂੰ ਉਹਦੇ ਉੱਪਰ ਲਾ ਲੈਣਾ ਹੈ। ਜਦੋਂ ਸੁੱਕ ਜਾਵੇ ਫੇਰ ਲਾ ਲੈਣਾ, ਦੋ ਤਿੰਨ ਵਾਰ ਇਸ ਤਰ੍ਹਾਂ ਕਰਨਾ, ਲੇਕਿਨ ਪੂਰਾ ਦਿਨ ਨਹੀਂ ਲਾਉਂਦੇ ਰਹਿਣਾ। ਸਿਰਫ ਜਿਹੜਾ ਰਾਤ ਤੋਂ ਬਾਅਦ, ਰਾਤ ਬੀਤਣ ਤੋਂ ਬਾਅਦ ਸਵੇਰ ਦਾ ਪਹਿਲਾ ਲਵ ਆ, ਜਿਹੜਾ ਪਹਿਲਾ ਥੁੱਕ ਆ, ਉਹਨੂੰ ਲਾਣਾ ਆ। ਔਰ ਤੁਸੀਂ ਦੇਖੋ, ਗਰੰਟਡ ਤੁਹਾਡਾ ਇਹ ਬਿਨਾਂ ਸਰਜਰੀ ਤੋਂ ਠੀਕ ਹੋ ਜਾਵੇਗਾ। ਅਜਮਾ ਕੇ ਦੇਖ ਲਓ। ਔਰ ਫੋਨ ਤੇ ਮੇਰੇ ਨਾਲ ਗੱਲਬਾਤ ਵੀ ਤੁਸੀਂ ਕਰ ਸਕਦੇ ਆ ਕਿਸੇ ਵੀ ਬਿਮਾਰੀ ਬਾਰੇ। ਮੈਂ ਹੁਣ YouTube ਦੇ ਉੱਪਰ ਤੁਹਾਨੂੰ ਨੁਸਖੇ ਬਹੁਤ ਦੱਸਿਆ ਕਰੂੰਗਾ ਔਰ ਇਹੋ ਇਹੋ ਜਿਹੇ ਦੱਸਿਆ ਜਾਊਗਾ ਕਰੂੰਗਾ ਕਿ ਜਿਹੜੇ ਘਰ ਬੈਠੇ ਤੁਹਾਡਾ ਇਲਾਜ ਹੋ ਜਾਵੇ। ਇਸ ਕਰਕੇ ਵੀ ਦੇਰ ਨਾ ਕਰੋ, ਫਟਾਫਟ ਚੈਨਲ ਨੂੰ ਸਬਸਕ੍ਰਾਈਬ ਤੇ ਸਬਸਕ੍ਰਾਈਬ ਕਰਦੇ ਜਾਓ। ਜਿੰਨੇ ਵੀ ਘਰ ਵਿੱਚ ਤੁਹਾਡੇ ਮੋਬਾਈਲ ਹੈਗੇ ਆ, ਸਾਰਿਆਂ ਤੋਂ ਸਬਸਕ੍ਰਾਈਬ ਕਰ ਲਓ ਔਰ ਇੱਕ ਦੂਜੇ ਨੂੰ ਸ਼ੇਅਰ ਕਰੋ। ਇਹ ਭਲੇ ਦਾ ਕੰਮ ਆ, ਬਿਨਾਂ ਖਰਚਾ, ਬਿਨਾਂ ਦਵਾਈ, ਬਿਨਾਂ ਪੈਸਾ ਲਾਏ ਜਿਹੜਾ ਇਹ ਠੀਕ ਹੋ ਜਾਓਗੇ। ਧੰਨਵਾਦ।
8 ਦਿਨ ਜੜੀ ਬੂਟੀ ਵਾਲਾ ਪਾਣੀ ਪੀਣ ਦੇ ਨਾਲ ਸ਼ੂਗਰ ਰੋਗ ਤੋਂ ਸਦਾ ਲਈ ਛੁਟਕਾਰਾ ਪਾਓ। ਫੀਸ ਸ਼ਰਧਾ ਅਨੁਸਾਰ। ਘਟੇ ਹੋਏ ਸੈੱਲ ਇੱਕ ਦਿਨ ਦੇ ਵਿੱਚ ਸ਼ਰਤੀਆ ਵੱਧ ਜਾਣਗੇ। ਫੋਨ ਕਰੋ 98763 79499, 98763 79499।